ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਵਾਹਿਗੁਰੂ ਜਿਹੜੇ ਅਣਬੁੱਧੀ ਲੋਕ ਨੇ, ਜਿਨ੍ਹਾਂ ਦੀ ਬੁੱਧੀ ਕੰਮ ਨਹੀਂ ਕਰਦੀ, ਉਹਨਾਂ ਨੂੰ ਵੀ ਬਲ ਬਖਸ਼ਣ। ਅੱਜ ਇੱਕ ਵੀਡੀਓ ਹੋਰ ਤੁਹਾਡੇ ਨਾਲ ਲੈ ਕੇ ਪੇਸ਼ ਹੋਇਆ ਹਾਂ। ਜਿਹੜੀਆਂ ਪਹਿਲਾਂ ਵੀਡੀਓ ਆਪਾਂ ਦੋ ਬਣਾਈਆਂ ਸੀਗੀਆਂ, ਉਹਦੇ ਵਿੱਚ ਬਾਪੂ ਬਲਕੌਰ ਸਿੰਘ ਦਾ ਜ਼ਿਕਰ ਸੀਗਾ ਕਿ ਉਹਨਾਂ ਦਾ ਦਿਮਾਗ ਹਿੱਲਿਆ ਹੋਇਆ, ਜ਼ਿਆਦਾ ਕਿਤਾਬਾਂ ਪੜ੍ਹ ਕਰਕੇ ਗੁਰੂਆਂ ਦੀ ਬਾਣੀ ਨੂੰ ਭੁੱਲ ਗਏ, ਗੁਰੂਆਂ ਦੀ ਸ਼ਹਾਦਤਾਂ ਨੂੰ ਭੁੱਲ ਗਏ, ਆਪ ਦੇ ਆਪ ਨੂੰ ਹੀ ਰੱਬ ਕਹਿੰਦੇ ਨੇ। ਜਿਹੜਾ ਬਲਕੌਰ ਸਿੰਘ ਸੀ, ਜਿਨ੍ਹਾਂ ਦੀ ਆਪਾਂ ਪਹਿਲਾਂ ਵੀਡੀਓ ਬਣਾਈ ਸੀ। ਇੱਕ ਵੀਡੀਓ ਅੱਜ ਹੋਰ ਦੇਖੀ। ਇਸ ਵੀਡੀਓ ਇਹ ਵੀ ਮਹਾਂਪੁਰਸ਼ ਜੀ ਨੇ, ਗਾਲਾਂ ਖਾਣ ਦੇ ਲਾਇਕ ਹੀ ਨੇ। ਜਦੋਂ ਉਮਰ ਜ਼ਿਆਦਾ ਹੋਣ ਲੱਗ ਜਾਂਦੀ ਆ, ਬੰਦਾ ਸਿਆਣੀਆਂ ਗੱਲਾਂ ਕਰਦਾ ਹੁੰਦਾ। ਜਦੋਂ ਉਮਰ 60-70 ਸਾਲ ਹੋ ਜਾਂਦੀ ਆ ਤਾਂ ਉਹ ਸਿਆਣੀਆਂ ਗੱਲਾਂ ਕਰਦਾ ਤੇ ਬੱਚਿਆਂ ਨੂੰ ਵੀ ਸਿੱਖ ਇਤਿਹਾਸ ਬਾਰੇ ਦੱਸਦਾ, ਸਾਰੀ ਜਾਣਕਾਰੀ ਦਿੰਦਾ। ਪਰ ਇੱਥੇ ਇਹੋ ਜਿਹੇ ਕੁਝ ਬੰਦੇ ਨੇ, ਜਦੋਂ 60-70 ਸਾਲ, 80 ਸਾਲ ਦੇ ਹੋ ਜਾਂਦੇ ਨੇ ਤਾਂ ਉਹਨਾਂ ਦਾ ਦਿਮਾਗ ਫਿਰ ਜਾਂਦਾ, ਆਪਦੇ ਆਪ ਨੂੰ ਰੱਬ ਕਹਿਣ ਲੱਗ ਜਾਂਦੇ ਨੇ, ਆਪਦੇ ਆਪ ਨੂੰ ਬਾਹਲਾ ਸਿਆਣਾ ਸਮਝਣ ਲੱਗ ਜਾਂਦੇ ਨੇ। ਅੱਜ ਉਹ ਤੁਸੀਂ ਆਹ ਫੋਟੋ ਦੇਖ ਰਹੇ ਹੋ, ਇਹ ਡਾਕਟਰ ਕੋਈ ਇਕਬਾਲ ਆ। ਇਹਨਾਂ ਦੀ ਵੀਡੀਓ ਦੇਖੀ, ਇਹ ਵੀ ਕਹਿੰਦੇ ਜੀ ਗੁਰੂ ਨਾਨਕ ਦੇਵ ਜੀ ਝੂਠੇ ਨੇ, ਗ੍ਰੰਥ ਸਾਹਿਬ ਝੂਠਾ, ਉਹਨਾਂ ਨੇ ਕੋਈ ਰਿੱਠੇ ਜਿਹੜੇ ਕੌੜੇ ਸੀ ਕੋਈ ਮਿੱਠੇ ਨਹੀਂ ਕੀਤੇ, ਕੋਈ ਹੱਥ ਨਾਲ ਪੱਥਰ ਨਹੀਂ ਰੋਕਿਆ, ਕਿ ਅਸੀਂ ਆਹ ਚੀਜ਼ਾਂ ਨੂੰ ਮੰਨਦੇ ਨਹੀਂ, ਕਿ ਤੁਸੀਂ ਤਰਕਸ਼ੀਲ ਹੋ, ਕੁਛ ਵੀ ਹੋ, ਤੁਹਾਡਾ ਦਿਮਾਗ ਕਾਹਤੋਂ ਫਿਰ ਗਿਆ? ਜਿਹੜੀ ਤੁਸੀਂ ਸਿਰ ਤੇ ਆਹ ਤਾਜ ਰੱਖੀ ਬੈਠੇ ਹੋ, ਇਹ ਉਹਨਾਂ ਦੀ ਸ਼ਹਾਦਤ ਦਿੱਤੀ ਵੀ ਆ। ਡਾਕਟਰ ਇਕਬਾਲ ਸਿੰਘ ਜੀ, ਸੋਨੂੰ ਕਹਿ ਰਿਹਾ, ਤੁਸੀਂ ਉਮਰ ਦੇ ਜ਼ਿਆਦਾ ਹੋ, ਦਿਮਾਗ ਤੁਹਾਡਾ ਫਿਰ ਗਿਆ, ਮੈਂਟਲੀ ਅਪਸੈਟ ਹੋ ਤੁਸੀਂ। ਤੁਸੀਂ ਕਹਿ ਰਹੇ ਹੋ ਕਿ ਬੰਦਾ ਸਿੰਘ ਬਹਾਦਰ ਹਾਰ ਗਿਆ, ਸਿਰ ਤੇ ਤੁਹਾਡੇ ਤਾਜ ਦੇ ਕੇ ਗਏ, ਇਹਨੂੰ ਕਾਇਮ ਰੱਖਣ ਵਾਸਤੇ ਸ਼ਹਾਦਤਾਂ ਦਿੱਤੀਆਂ ਗੁਰੂਆਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਚਾਰੇ ਬੱਚੇ, ਸਾਰੇ ਚਾਰੇ ਬਾਬੇ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦਿਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਤੇ ਤੁਸੀਂ ਕਹਿ ਰਹੇ ਹੋ ਬੰਦਾ ਸਿੰਘ ਬਹਾਦਰ ਹਾਰ ਗਏ। ਤੁਹਾਡਾ ਦਿਮਾਗ ਫਿਰ ਗਿਆ। ਸ਼ਹਾਦਤ ਕਹਿੰਦੇ ਨੇ ਉਹਨੂੰ, ਸ਼ਹੀਦੀਆਂ ਕਹਿੰਦੇ ਨੇ ਕਿ ਆਪਣੀ ਖਾਤਰ ਦੇ ਕੇ ਗਏ ਨੇ ਉਹ, ਤੁਸੀਂ ਮੰਨਦੇ ਨਹੀਂ। ਜੇ ਤੁਹਾਡੇ ਸਾਹਮਣੇ ਆਵੇ, 10 ਬੰਦੇ ਖੜੇ ਹੋਣ ਤਾਂ ਤੁਹਾਨੂੰ ਪਤਾ ਲੱਗੇ। ਚੱਕ ਕੇ ਬੂਥਾ ਤੁਸੀਂ ਜਿਹੜੀ ਜੀ ਕਰਦਾ ਗੱਲ ਕਹਿ ਦਿੰਦੇ ਹੋ, ਸਾਡੇ ਗੁਰੂਆਂ ਬਾਰੇ ਗਲਤ ਕਹਿਣ ਲੱਗ ਜਾਂਦੇ ਹੋ, ਤੁਹਾਡਾ ਦਿਮਾਗ ਫਿਰ ਗਿਆ।
ਦੂਜੀ, ਜਿਹੜੇ ਪ੍ਰੈਸ ਰਿਪੋਰਟਰ ਨੇ ਉਹ ਇਹੋ ਜਿਹੇ ਮੂਰਖਾਂ ਲੋਕਾਂ ਕੋਲੇ ਜਾ ਕੇ ਗੱਲਾਂ ਬਾਤਾਂ ਕਰਦੇ ਨੇ, ਸਾਡੇ ਇਤਿਹਾਸ ਨੂੰ ਝੂਠਾ ਬਣਾਉਂਦੇ ਨੇ ਜਿਹੜੇ, ਮੈਂ ਉਹਨਾਂ ਨੂੰ ਵੀ ਮੈਂਟਲੀ ਅਪਸੈਟ ਕਹੂੰਗਾ। ਜਿਹੜੇ ਪ੍ਰੈਸ ਰਿਪੋਰਟਰ ਨੇ, ਸਿਮਰਜੀਤ ਸਿੰਘ ਮੱਕੜ ਆ ਜਿਹੜਾ, ਇੱਕ ਆਹ ਚੈਨਲ ਵਾਲਾ ਤੁਸੀਂ ਦੇਖ ਰਹੇ ਹੋ, ਰੰਗਲਾ ਪੰਜਾਬ ਆ, ਪਤਾ ਨਹੀਂ ਕੀ ਹੈ, ਤੇ ਇਹ ਪ੍ਰੈਸ ਰਿਪੋਰਟਰ ਸਿਰ ਤੇ ਤੇਰੇ ਪੱਗ ਬੰਨੀ ਵੀ ਆ, ਤਾਜ ਸਿਰ ਤੇ ਤੇਰੇ ਰੱਖਿਆ ਹੋਇਆ, ਕਿ ਤੂੰ ਬੇਵਕੂਫਾਂ ਵਾਂਗੂ ਜਾ ਕੇ ਤੁਸੀਂ ਇਹੋ ਜਿਹੇ ਬੰਦੇ ਦੀ ਇੰਟਰਵਿਊ ਲੈਂਦੇ ਕਾਹਤੋਂ ਜਿਹੜਾ ਗੁਰੂ ਇਤਿਹਾਸ ਨੂੰ ਗਲਤ ਦੱਸਦਾ, ਜਿਹੜਾ ਸਿੱਖਾਂ ਦੇ ਇਤਿਹਾਸ ਨੂੰ ਗਲਤ ਦੱਸਦਾ? ਤੁਸੀਂ ਇਹੋ ਜਿਹੇ ਬੰਦੇ ਦੀ ਇੰਟਰਵਿਊ ਲੈਣ ਕਿਉਂ ਜਾਂਦੇ ਹੋ? ਇਹੋ ਜਿਹੇ ਬੰਦੇ ਦੀ ਇੰਟਰਵਿਊ ਕਿਉਂ ਨਹੀਂ ਲੈਂਦੇ ਜਿਹੜੇ ਦਸਾਂ ਗੁਰੂਆਂ ਨੂੰ ਮੰਨਦੇ ਨੇ, ਉਹਨਾਂ ਦੀਆਂ ਸ਼ਹਾਦਤਾਂ ਨੂੰ ਮੰਨਦੇ ਨੇ ਕਿ ਆਪਣੀ ਖਾਤਰ, ਆਪਣੇ ਧਰਮ ਦੀ ਖਾਤਰ ਸਾਰਾ ਕੁਝ ਵਾਰ ਗਏ? ਉਹਨਾਂ ਦੇ ਇੰਟਰਵਿਊ ਤੁਸੀਂ ਕਿਉਂ ਨਹੀਂ ਕਰਦੇ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ ਤੁਸੀਂ ਇੰਟਰਵਿਊ ਕਿਉਂ ਨਹੀਂ ਕਰਦੇ ਕਿ ਉਹ ਕਿੰਨੇ ਚੰਗੇ ਸੀਗੇ? ਉਹਨਾਂ ਦੀ ਇੰਟਰਵਿਊ ਕਿਉਂ ਨਹੀਂ ਕਰਦੇ? ਡਰਦੇ ਹੋ ਕਿ ਤੁਹਾਡਾ ਚੈਨਲ ਨਾ ਬੰਦ ਕਰ ਦੇ ਸਰਕਾਰ, ਤੁਹਾਡੇ ਤੇ ਪਰਚਾ ਦਰਜ ਨਾ ਕਰਾ ਦੇ ਸਰਕਾਰ, ਤੁਸੀਂ ਪੁੱਠੀਆਂ ਗੱਲਾਂ ਵਾਲੇ ਪਾਸੇ ਭੱਜਦੇ ਹੋ। ਤੁਸੀਂ ਉਹਨਾਂ ਦੇ ਇੰਟਰਵਿਊ ਕਿਉਂ ਨਹੀਂ ਕਰਦੇ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਬੱਚਿਆਂ ਦੀ ਇੰਟਰਵਿਊ ਕਿਉਂ ਨਹੀਂ ਕਰਦੇ? ਜਿਹੜੇ ਸੰਤ ਭਿੰਡਰਾਂ ਵਾਲੇ ਜਰਨੈਲ ਦੇ ਸਿੰਘ ਦੇ ਸੰਤ ਜੀ ਦੇ ਨਾਲ ਸੀ ਬੰਦੇ, ਜਿਹੜੇ ਉਹਨਾਂ ਨੂੰ ਜਾਣਦੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਦੇਖਿਆ ਕਿ ਉਹ ਕਿੰਨੇ ਚੰਗੇ ਸੀ ਜਾਂ ਮਾੜੇ ਸੀ, ਤੁਸੀਂ ਉਹਨਾਂ ਦੀ ਜਾ ਕੇ ਇੰਟਰਵਿਊ ਕਿਉਂ ਨਹੀਂ ਕਰਦੇ? ਸਿੱਖੀ ਦਾ ਪ੍ਰਚਾਰ ਕਿਉਂ ਨਹੀਂ ਕਰਦੇ ਜਾ ਕੇ? ਤੁਸੀਂ ਇਹੋ ਜਿਹੇ ਮੂਰਖ ਲੋਕਾਂ ਦੀ ਜਾ ਕੇ ਇੰਟਰਵਿਊ ਲੈਂਦੇ ਹੋ ਜਿਹੜੇ ਸਿੱਖ ਇਤਿਹਾਸ ਨੂੰ ਗਲਤ ਦੱਸਦੇ ਨੇ, ਸਿੱਖ ਇਤਿਹਾਸ ਮੰਨਦੇ ਨਹੀਂ। ਪ੍ਰੈਸ ਰਿਪੋਰਟਰਾਂ ਨੂੰ ਬੇਨਤੀ ਆ ਹੱਥ ਜੋੜ ਕੇ, ਇਹੋ ਜਿਹੇ ਮੂਰਖ ਲੋਕਾਂ ਕੋਲੇ ਨਾ ਜਾਇਆ ਕਰੋ ਜਿਹੜੇ ਸਿੱਖ ਇਤਿਹਾਸ ਨੂੰ ਗਲਤ ਕਹਿੰਦੇ ਨੇ, ਸਾਡੇ ਗੁਰੂ ਦੀਆਂ ਸ਼ਹਾਦਤਾਂ ਨੂੰ ਗਲਤ ਕਹਿੰਦੇ ਨੇ, ਸਿਰ ਤੇ ਤਾਜ ਰੱਖੀ ਬੈਠੇ ਨੇ, ਉਹਨਾਂ ਨੂੰ ਗਲਤ ਕਹਿੰਦੇ ਨੇ। ਦਿਮਾਗ ਫਿਰਿਆਂ ਕੋਲੇ ਨਾ ਜਾਇਆ ਕਰੋ, ਆਪਦੇ ਵਿਊ ਵਧਾਉਣ ਦੀ ਖਾਤਰ, ਲੋਕਾਂ ਤੋਂ ਗਾਲਾਂ ਲੈਣ ਦੀ ਖਾਤਰ ਨਾ ਜਾਇਆ ਕਰੋ। ਕਮੈਂਟ ਪੜ੍ਹ ਲਿਆ ਕਰੋ, ਕਿੰਨੇ ਲੋਕ ਇਹਨਾਂ ਨੂੰ ਗਾਲਾਂ ਦੇ ਰਹੇ ਨੇ ਕਿ ਉਮਰ ਜ਼ਿਆਦਾ ਹੋ ਗਈ, ਦਿਮਾਗ ਫਿਰ ਗਿਆ ਇਹਨਾਂ ਦਾ। ਥੋੜੀ ਮੋਟੀ ਸ਼ਰਮ ਮੰਨੋ। ਇਹੋ ਜਿਹੇ ਬੰਦਿਆਂ ਦਾ ਇੰਟਰਵਿਊ ਲਿਓ ਜਿਹੜੇ ਸਿੱਖ ਇਤਿਹਾਸ ਨੂੰ ਪ੍ਰਮੋਟ ਕਰਦੇ ਨੇ, ਜਿਹੜੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਰੱਖਦੇ ਨੇ। ਇਹੋ ਜਿਹੇ ਬੰਦਿਆਂ ਦੀ ਇੰਟਰਵਿਊ ਜਾ ਕੇ ਲਿਆ ਕਰੋ, ਮੂਰਖ ਲੋਕਾਂ ਦੀ ਇੰਟਰਵਿਊ ਨਾ ਲਿਆ ਕਰੋ। ਡਾਕਟਰ ਇਕਬਾਲ ਸਿੰਘ ਜੀ, ਤੁਹਾਡਾ ਵੀ ਦਿਮਾਗ ਫਿਰ ਗਿਆ, ਦਵਾਈ ਤੁਸੀਂ ਖੁਦ ਡਾਕਟਰ ਹੋ, ਇੱਕ ਦਵਾਈ ਲੈ ਲਓ ਆਪਦੇ ਲਈ, ਨੀਂਦ ਵਾਲੀਆਂ ਗੋਲੀਆਂ ਲੈ ਕੇ ਪੈ ਜਾ ਕਰੋ। ਤੁਹਾਡੀ ਉਮਰ ਤਹਾਂ ਜਾਣ ਦੀ ਹੋਈ ਵੀ ਆ, ਰੱਬ ਦਾ ਨਾਮ ਲਿਆ ਕਰੋ, ਆਪਦੇ ਆਪ ਨੂੰ ਰੱਬ ਨਾ ਸਮਝਿਆ ਕਰੋ। ਉਹ ਜਿਹਨੇ ਦੁਨੀਆ ਬਣਾਈ ਆ ਉਹਨੂੰ ਸਭ ਪਤਾ। ਤੁਹਾਡਾ ਦਿਮਾਗ ਫਿਰ ਜਾਂਦਾ ਜ਼ਿਆਦਾ ਉਮਰ 'ਚ ਆ ਕੇ, ਜਦੋਂ ਜ਼ਿਆਦਾ ਕਿਤਾਬਾਂ ਪੜ੍ਹ ਲੈਂਦੇ ਹੋ, ਜਦੋਂ ਨੈਗੇਟਿਵ ਵਾਲੀਆਂ ਕਿਤਾਬਾਂ ਪੜ੍ਹ ਲੈਂਦੇ ਹੋ ਜਿਹਦੇ ਵਿੱਚ ਰੱਬ ਦਾ ਕੋਈ ਸਿਧਾਂਤ ਹੀ ਹੈ ਨਹੀਂ, ਉਹੋ ਜਿਹੀਆਂ ਕਿਤਾਬਾਂ ਪੜ੍ਹਦੇ ਹੋ, ਤੁਹਾਡਾ ਦਿਮਾਗ ਘੁੰਮ ਜਾਂਦਾ, ਤੁਹਾਨੂੰ ਲੱਗਦਾ ਕਿ ਅਸੀਂ ਹੀ ਸਾਰਾ ਕੁਝ ਆ।
ਤੁਸੀਂ ਉਹਨਾਂ ਜਿਹੜੀਆਂ ਉਹ ਸ਼ਹੀਦੀਆਂ ਦੇ ਕੇ ਗਏ ਨੇ, ਸ਼ਹਾਦਤਾਂ ਦੇ ਕੇ ਗਏ ਨੇ, ਜਿਹੜੇ ਕੰਮ ਕਰਕੇ ਗਏ ਨੇ, ਤੁਸੀਂ ਕਿੱਥੋਂ ਸੋਚ ਲਓਗੇ ਇਹੋ ਜਿਹੇ ਕੰਮ? ਤੁਸੀਂ ਤਾਂ ਲਾਲਚ ਹੋ, ਪਬਲਿਸਿਟੀ ਲਈ ਤੁਸੀਂ ਸਟੰਟ ਲਈ ਆਪਦਾ ਇਹ ਜਿਹੇ ਕੰਜਰਖਾਨਾ ਤੁਸੀਂ ਕਰਦੇ ਹੋ। ਗੁਰੂਆਂ ਦੀ ਸ਼ਹਾਦਤਾਂ ਨੂੰ ਗਲਤ ਕਹਿਣਾ, ਤੁਹਾਡਾ ਦਿਮਾਗ ਫਿਰਿਆ ਹੋਇਆ, ਹੋਰ ਕੁਛ ਨਹੀਂ। ਪਹਿਲਾਂ ਬਾਪੂ ਬਲਕੌਰ ਸਿੰਘ ਜੀ, ਉਹ ਲੋਕਾਂ ਤੋਂ ਗਾਲਾਂ ਖਾ ਰਿਹਾ, ਜਿਹੜੇ ਉਹਨਾਂ ਦੇ ਪ੍ਰੈਸ ਰਿਪੋਰਟਰ ਨੇ, ਉਹਨਾਂ ਦੀਆਂ ਇੰਟਰਵਿਊ ਲੈਂਦੇ ਨੇ ਜਾ ਕੇ, ਸਿੱਖ ਇਤਿਹਾਸ ਬਾਰੇ ਇੰਟਰਵਿਊ ਜਿਹੜੇ ਲੈਂਦੇ ਨੇ ਜਾ ਕੇ, ਉਹ ਗਾਲਾਂ ਖਾਈ ਜਾਂਦੇ ਨੇ। ਹੁਣ ਦੂਜਾ ਤੁਸੀਂ ਆ ਗਏ, ਤੁਹਾਡਾ ਦਿਮਾਗ ਫਿਰਿਆ ਪਿਆ। ਤੁਹਾਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ ਪੁੱਛ ਲਈਏ, ਤੁਸੀਂ ਉਹਨਾਂ ਨੂੰ ਗਲਤ ਕਹਿਣ ਲੱਗ ਜਾਓ, ਆਤੰਕਵਾਦੀ ਕਹਿਣ ਲੱਗ ਜਾਓਗੇ। ਡਰਦੇ ਮਾਰਿਆਂ ਨੇ ਉਦੋਂ ਤੁਸੀਂ ਕੀ ਕੁਛ ਕਰਾ ਲਿਆ, ਸਿਰ ਤੋਂ ਪੱਗ ਲਾਹਤੀ। ਸ਼ਰਮ ਮੰਨੋ ਮਾੜੀ ਮੋਟੀ ਕਿ ਉਹ ਬੰਦਾ ਕਿੰਨਾ ਚੰਗਾ ਸੀ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਕਿੰਨੇ ਲੋਕਾਂ ਨੂੰ ਉਹਨਾਂ ਨੇ ਸਹੀ ਰਾਹ ਤੇ ਪਾਇਆ, ਕਿੰਨੇ ਲੋਕਾਂ ਦੇ ਘਰ ਵਸਾਏ। ਉਹ ਚੀਜ਼ ਬਾਰੇ ਨਹੀਂ ਪ੍ਰੈਸ ਵਾਲੇ ਜਾਣਕਾਰੀ ਦਿੰਦੇ ਕਦੇ ਵਾਸਤੇ ਕਿ ਉਹਨਾਂ ਨੇ ਕਿੰਨੇ ਲੱਖਾਂ ਲੋਕਾਂ ਦੇ ਘਰ ਵਸਾਏ, ਜਿਹੜੇ ਤੰਗ ਕਰਦੇ ਸੀ, ਜਿਨ੍ਹਾਂ ਦੇ ਕੇਸ ਉਲਝੇ ਪਏ ਸੀ, ਕਿੰਨੇ ਲੋਕਾਂ ਦੇ ਕੇਸ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹਨਾਂ ਨੇ ਸਾਰੇ ਸਹੀ ਕਰਤੇ। ਉਹ ਚੀਜ਼ ਨਹੀਂ ਦਿਖਾਉਂਦੇ ਪ੍ਰੈਸ ਵਾਲੇ ਕਦੇ। ਸ਼ਰਮ ਮੰਨੋ ਡਾਕਟਰ ਇਕਬਾਲ ਜੀ, ਥੋੜ੍ਹਾ ਮੋਟਾ ਆਪਦੀ ਉਮਰ ਦਾ ਲਿਹਾਜ਼ ਕਰੋ। ਅਸੀਂ ਬੋਲਦੇ ਚੰਗੇ ਨਹੀਂ ਲੱਗਦੇ ਤੁਹਾਨੂੰ। ਹੋਰ ਜਿਹੜੀ ਮਰਜ਼ੀ ਗੱਲ ਕਰ ਲਿਆ ਕਰੋ, ਪਰ ਸਿੱਖ ਇਤਿਹਾਸ ਨੂੰ ਕਦੇ ਵੀ ਗਲਤ ਨਾ ਦੁਹਰਾਓ। ਤੁਹਾਡੇ ਮੂਹਰੇ ਬੇਨਤੀ ਆ, ਕਦੇ ਇਸ ਤਰ੍ਹਾਂ ਨਾ ਹੋਵੇ ਕੱਲ੍ਹ ਨੂੰ ਖਰਚਾ ਪਾਣੀ ਮਿਲਣਾ ਸਟਾਰਟ ਹੋ ਜਾਏ ਤੁਹਾਨੂੰ। ਤੇ ਥੋੜ੍ਹਾ ਮੋਟਾ ਉਮਰ ਦਾ ਲਿਹਾਜ਼ ਕਰੋ। ਸਾਡੇ ਸਿੱਖ ਇਤਿਹਾਸ ਬਾਰੇ ਤਾਂ ਕਦੇ ਵੀ ਗਲਤ ਨਾ ਬੋਲੋ। ਨਹੀਂ ਮੰਨਣਾ ਨਾ ਮੰਨੋ, ਸਿਰ ਤੇ ਤਾਜ ਰੱਖੀ ਬੈਠੇ ਹੋ, ਉਹਦਾ ਕੋਈ ਹੱਕ ਨਹੀਂ ਹੈਗਾ ਤੁਹਾਨੂੰ। ਪਰ ਸਾਡੇ ਸਿੱਖ ਇਤਿਹਾਸ ਨੂੰ ਕਦੇ ਗਲਤ ਨਾ ਕਹੋ, ਸਾਡੇ ਗੁਰੂ ਨਾਨਕ ਦੇਵ ਨੂੰ ਕਦੇ ਗਲਤ ਨਾ ਕਹੋ, ਸਾਡੇ ਦਸਾਂ ਗੁਰੂਆਂ ਨੂੰ ਕਦੇ ਗਲਤ ਨਾ ਕਹੋ। ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਹੋ ਜਿਹਾ ਸੀ, ਉਹ ਚੀਜ਼ ਨੂੰ ਕਦੇ ਵੀ ਗਲਤ ਨਾ ਦੁਹਰਾਓ। ਤੁਹਾਡੇ ਮੂਹਰੇ ਬੇਨਤੀ ਆ, ਜਿਹੜੇ ਪ੍ਰੈਸ ਰਿਪੋਰਟਰ ਇਹੋ ਜਿਹੇ ਮੂਰਖਾਂ ਬੰਦਿਆਂ ਦੀ ਇੰਟਰਵਿਊ ਕਰਦੇ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਇਹੋ ਜਿਹੇ ਬੰਦੇ ਦੀ ਇੰਟਰਵਿਊ ਲਿਆ ਕਰੋ ਜਿਹੜੇ ਪੋਜ਼ੀਟਿਵ ਰਹਿੰਦੇ ਨੇ ਸਿੱਖ ਇਤਿਹਾਸ ਵੱਲ, ਜਿਨ੍ਹਾਂ ਨੂੰ ਸਿੱਖ ਇਤਿਹਾਸ ਦੀ ਨੌਲੇਜ ਆ, ਇਤਿਹਾਸ ਦੀ, ਉਹ ਸਿੱਖ ਇਤਿਹਾਸ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ, ਉਹੋ ਜਿਹੇ ਬੰਦੇ ਦੀ ਜਾ ਕੇ ਇੰਟਰਵਿਊ ਲਿਆ ਕਰੋ। ਬਹੁਤ ਬਹੁਤ ਧੰਨਵਾਦ।